ਹਾਂ ਬਈ, ਸਾਡੇ ਬੰਦੇ ਨੇ ਦੇਖੋ ਕਾਟੋਆਂ ਵੀ ਪਾਲ ਰੱਖੀਆਂ ਨੇ ਆਪਣੇ ਨਾਲ ਨਾਲ ਕਿ ਨਾ, ਉਹਨਾਂ ਨੂੰ ਵੀ ਰੋਟੀ ਖਿਲਾਉਂਦਾ ਦੇਖ। ਐਨ ਇਹਦੇ ਨਾਲ ਨਾਲ ਇਹਦੇ ਕੋਲ ਆ ਜਾਂਦੀਆਂ ਨੇ। ਹੋ ਸਕਦਾ ਇਹਦੇ ਨਾਲ ਵੀ ਲੱਗਣ ਨੂੰ ਤਿਆਰ ਹੋ ਜਾਂਦੀਆਂ ਨੇ ਇਹ। ਕਹਿੰਦੇ ਨੇ ਇੱਕ ਬੁਰਕੀ ਸਾਨੂੰ ਪਾ ਤੇ ਇੱਕ ਤੂੰ ਆਪ ਖਾ। ਇੱਕ ਨਹੀਂ ਹੈਗੀਆਂ, ਬਹੁਤ ਨੇ, ਬਹੁਤ। ਜਾਣੀ ਇੱਕ ਤਾਂ ਇਹਨਾਂ ਦਾ ਫਾਇਦਾ ਵੀ ਹੈ ਵੈਸੇ, ਜਦ ਕੋਈ ਵੀ ਕੋਈ ਸੱਪ ਜਾਂ ਕੋਈ ਚੀਜ਼ ਹੋਰ ਨਿਉਲਾ ਕੋਈ ਉਰੇ ਨੇੜੇ ਤੇੜੇ ਵੀ ਆਉਂਦੀ ਹੈ ਕਿ ਨਾ, ਤੇ ਸਾਰੀਆਂ ਰੌਲਾ ਪਾ ਆਉਂਦੀਆਂ ਨੇ ਇਹ। ਹੁਣ ਮੇਰੇ ਕਰਕੇ ਆਹ ਡਰ ਡਰ ਕੇ ਪਰੇ ਭੱਜ ਰਹੀ ਹੈ ਨਾ, ਨਹੀਂ ਤਾਂ ਇਹਦੇ ਤਾਂ ਜਮੀ ਕੋਲ ਆ ਜਾਂਦੀਆਂ ਨੇ, ਨਾਲ ਲੱਗਣ ਨੂੰ ਤਿਆਰ ਹੋ ਜਾਂਦੀਆਂ ਨੇ। ਪਰ ਇਹਦੀ ਵੀ ਸਿਫਤ ਆਹ ਆਪਣੀ ਰੋਟੀ ਖਾਣ ਤੇ ਪਹਿਲਾਂ ਕਹਿੰਦਾ ਉਹਨਾਂ ਨੂੰ ਰੋਟੀ ਜ਼ਰੂਰ ਪਾਉਂਦਾ। ਅੱਠ ਦਸ ਨੇ ਇਹ। ਹਾਂ ਬਈ, ਅਸੀਂ ਵੀ ਕਹਿੰਦਾ ਇਹਨਾਂ ਵਾਸਤੇ ਆਹ ਲਿਆ ਕੇ ਰੱਖਦੇ ਹਾਂ, ਕਦੇ ਕਣਕ, ਕਦੇ ਜੀਰੀ, ਕਦੇ ਚੌਲ, ਕੋਈ ਨਾ ਕੋਈ ਚੀਜ਼ ਅਸੀਂ ਵੀ ਇਹਨਾਂ ਵਾਸਤੇ ਲਿਆ ਕੇ ਰੱਖਦੇ ਹਾਂ ਇੱਥੇ। ਥੋੜ੍ਹੇ ਮੋਟੇ ਜਾਂ ਉਹ ਮਤਲਬ ਸਵੇਰੇ ਔਰ ਸ਼ਾਮ ਨੂੰ ਗੇਰ ਦਿੰਦੇ ਹਾਂ, ਚੱਲ ਇਹਨਾਂ ਦਾ ਢਿੱਡ ਭਰ ਜਾਂਦਾ। ਜਦ ਵੀ ਸਵੇਰੇ ਜਾਂਦੇ ਹਾਂ ਕਿ ਨਾ, ਮੂਹਰੇ ਫਿਰਦੀਆਂ ਹੀ ਹੁੰਦੀਆਂ ਨੇ, ਆਹ ਗੇੜੇ ਕੱਢਦੀਆਂ ਵੀ ਉਹ ਆ ਗਏ, ਮਤਲਬ ਵੀ ਹਰੇਕ ਉਹਨੂੰ ਉਹ ਹੁੰਦਾ, ਪਤਾ ਹੁੰਦਾ ਵੀ ਉਹ ਆ ਕੇ ਮੈਨੂੰ ਸਾਨੂੰ ਦਾਣਾ ਪਾਊਗਾ। ਸਾਡੇ 'ਚੋਂ ਜਿਹੜਾ ਵੀ ਪਹਿਲਾਂ ਜਾਂਦਾ, ਚਾਹੇ ਇਹ ਜਾਵੇ ਚਾਹੇ ਮੈਂ ਜਾਵਾਂ, ਬਸ ਅਸੀਂ ਨੇ ਇਹਨਾਂ ਨੂੰ ਪਾਏ ਦੇਣਾ ਥੋੜ੍ਹਾ ਜਿਹਾ। ਜੇ ਨਹੀਂ ਵੀ ਉਹ ਕਰਦੇ ਨਾ, ਕਈ ਵਾਰੀ ਆਪਾਂ ਹੋਰ ਕੰਮ ਦੇ ਵਿੱਚ ਜਾਂ ਜਾ ਕੇ ਭੁੱਲ ਜਾਂਦੇ ਹਾਂ, ਫਿਰ ਆਹ ਛਾਲਾਂ ਮਾਰਦੀਆਂ ਫਿਰਨਗੀਆਂ, ਮਤਲਬ ਵੀ ਇਹ ਟੱਪਦੀਆਂ ਵੀ ਸਾਨੂੰ ਖਾਣ ਵਾਸਤੇ ਕੁਛ ਪਾਓ। ਕਦੇ ਇੱਧਰ ਨੂੰ, ਕਦੇ ਇੱਧਰ ਨੂੰ ਐ ਫਿਰੀ ਜਾਂਦੇ ਨੇ। ਇਹ ਹੁਣ ਘਰ ਬਣਾਉਣ ਵਾਸਤੇ ਕਹਿੰਦਾ ਇਹਨੇ ਵੀ ਆਪਣਾ ਉਹ ਉਹ ਕਰ ਰਿਹਾ। ਉਹ ਦੇਖੋ ਮੂੰਹ ਦੇ ਵਿੱਚ ਕਿਵੇਂ ਉਹ ਕਰ ਰੱਖਿਆ। ਪਿਛਲੀ ਵਾਰੀ ਮੈਂ ਇੱਥੇ ਪਿੰਜਰਾ ਜਿਹਾ ਲਾ ਤਾ ਤਾ ਨਾ, ਉਹ ਆਲਣਾ ਜਿਹਾ ਲਾ ਤਾ ਤਾ ਲਿਆ ਕੇ, ਉਹਦੇ ਵਿੱਚ ਇਹਨੇ ਬੱਚੇ ਦੇ ਲਏ ਤੇ। ਹੁਣ ਉਹਦੇ ਵਿੱਚ ਉਹ ਕਰ ਲੂਗੀ, ਰੱਖ ਲੂਗੀ ਇਹ ਲਿਜਾ ਲਿਜਾ ਕੇ। ਉਹ ਦੇਖੋ, ਐਨ ਪੂਰਾ ਸਮਾਰ ਸਮਾਰ ਕੇ ਕਹਿੰਦਾ, ਐਨ ਸਮਾਰ ਸਮਾਰ ਕੇ ਪੂਰਾ ਠੋਕ ਠੋਕ ਕੇ ਭਰ ਲੈਂਦੀ ਆ ਮੂੰਹ ਨੂੰ। ਮੈਂ ਵੀ ਤਾਂ ਲਿਆ ਕੇ ਲਾ ਤਾ ਉਹ, ਮਹਾਂ ਵੀ ਇਹ ਕਹਿੰਦਾ ਪਿ- ਆਪਣੇ ਸਟਾਰਟਰ ਕਹਿੰਦੇ ਇਹਨੂੰ ਇਹ ਜਾਂਦੀ ਤੇ ਉਹਦੇ ਪਿਛਲੇ ਪਾਸੇ ਉਹ ਕਰਨ ਨੂੰ, ਮੈਂ ਕਿਹਾ ਚਲੋ ਉਹ ਲਾ ਦਿੰਦੇ ਆ ਲਿਆ ਕੇ। ਆਪਣੇ ਮਿਸਤਰੀ ਲੱਗਿਆ ਹੋਇਆ ਤਾਂ ਉਹ 'ਤੇ ਬਣਵਾ ਕੇ ਕਹਿੰਦਾ ਇੱਕ ਉਹ ਲਾ ਤਾ ਤਾ।